ਮਿਸਤਰੀ ਨੇ ਵੀ ਕਮਾਲ ਕਰਤੀ, ਕਿਵੇਂ ਬਣਾਇਆ ਹੈ ਨਾ ਕਰਚੇ ਵੱਢਣ ਵਾਲੀ ਰੀਪਰ। ਇੱਕ ਦਾਤ ਉਰੇ ਲਾਤਾ, ਇਹ ਜਾ ਕੇ ਐਂ ਵੱਜਦਾ ਕਰਚੇ ਦੇ ਮਗਰ ਦੀ ਮਗਰ ਇਹਦਾ ਭਾਈ ਆ ਜਾਂਦਾ, ਮਗਰ ਦੀ ਮਗਰ ਇਹਦਾ ਭਾਈ ਵੱਜਦਾ। ਜੇ ਕਿਤੇ ਸੱਚੀ ਮੁੱਚੀ ਦੋਵੇਂ ਭਾਈਆਂ ਦੀ ਇੰਨੀ ਬਣਦੀ ਹੋਵੇ ਹਨਾ, ਪਿੰਡ 'ਚ ਕੋਈ ਨਾ ਬੋਲੇ ਇੱਕ ਦੂਜੇ ਮੂਹਰੇ।
ਵੇ ਕਿੱਧਰ ਐ? ਸੁਣਦਾ ਨਹੀਂ?
ਕੀ ਹੈ ਟਾਂਟ ਜੀ?
ਆ ਫੱਗਣ ਦਾ ਮਹੀਨਾ ਸ਼ੁਰੂ ਹੋ ਗਿਆ, ਆ ਜੁੱਲੜ ਨੂੰ ਤਾਰ ਦੇ ਹਲੇ। ਦੇਖ ਕਿਵੇਂ ਚਾਰ ਚਾਰ ਪੰਜ ਪੰਜ ਕੱਪੜੇ ਪਾਈ ਫਿਰਦਾ।
ਮੈਂ ਆਪਦੇ ਸਰੀਰ ਤੇ ਪਾਏ ਨੇ, ਤੇਰੇ ਤੇ ਤਾਂ ਨਹੀਂ ਦਿੱਤੇ।
ਵੇ ਕਿਉਂ ਜਲੂਸ ਕੱਢਦਾ ਹੁੰਨਾ, ਇਹਨੂੰ ਤਾਰ ਦੇ, ਤਾਰ ਦੇ।
ਮੇਰੀ ਗੱਲ ਸੁਣ, ਹਜੇ ਮੈਂ ਦੋ ਪਰਨੇ ਹੋਰ ਬੰਨਣੇ ਨੇ, ਜਿਹੜੀ ਮਰਜ਼ੀ ਪਾਰਟੀ 'ਚ ਵਗ ਜਾ, ਅਗਲਾ ਕਹਿੰਦਾ ਹਾਂ ਇਹ ਤਾਂ ਸਾਡਾ ਬੰਦਾ ਹੈ।
ਹੋਰ ਬੰਨ ਲੈ, ਬੰਨ ਲੈ, ਆ ਜਲੂਸ ਕੱਢ ਲਿਆ ਕਰ, ਕੀ ਗੱਡੀ ਲੁਹਾਰਾਂ ਵਾਂਗੂ ਫਿਰਦਾ, ਬੇਸ਼ਰਮ ਨਾ ਹੋਵੇ ਕਿਸੇ ਥਾਂ ਦਾ।
ਤੂੰ ਸਬਰ ਲੈ, ਮੇਰੇ ਸਾਲੇ ਦੀ ਧੜਕੀ ਲਾ ਲੈਂਦੀ ਹੈ ਸੁਰਖੀ ਬਿੰਦੀ। ਕਿਹਨੂੰ ਦਿਖਾਉਣੀ ਹੈ? ਮਰਦ ਤਾਂ ਤੇਰਾ ਉਰੇ ਕਾਢਾਂ ਕੱਢਣ ਲੱਗ ਰਿਹਾ।
ਵੇ ਤੂੰ ਦੇਖਣ ਵਾਲਾ ਹੋਵੇ ਤਾਂ ਹੀ ਤਾਂ। ਦੇਖ ਲਿਆ ਕਰ, ਮੈਂ ਤੈਨੂੰ ਰੋਕਦੀ ਆ ਕਦੇ?
ਰੋਕ ਨਹੀਂ ਰੋਕ, ਜੀਣਾ ਦੁੱਭਰ ਕਰਤਾ ਮੇਰੇ ਸਾਲੇ। ਜੇ ਕਿਤੇ ਤੀਵੀਆਂ ਦੀ ਮੰਡੀ ਲੱਗਦੀ ਹੁੰਦੀ ਨਾ, ਸੌਂਹ ਲੱਗੇ ਤੈਨੂੰ ਵੇਚ ਆਂਦਾ ਮੈਂ, ਚਾਹੇ ਮੇਰਾ ਸਾਲਾ 11,000 ਪੈ ਜਾਂਦਾ ਵਿੱਚ, ਸਵਾਨਾ ਆਦਮਾਂ ਨੂੰ ਵਿਆਹ ਕੇ ਲਿਆਂਦਾ ਮੈਂ।
बात तो सही है।
ਵੇ ਮੈਨੂੰ ਛੱਡ, ਤੂੰ ਵੇਚਣ ਵਾਲਾ, ਜਲੂਸ ਕੱਢੀ ਰੱਖਦਾ। ਵੇ ਜਿਹੜੇ ਕੰਮ ਆਈ ਸੀ, ਤੂੰ ਤਾਂ ਮੇਰਾ ਕੰਮ ਹੀ ਭੁਲਾਤਾ, ਪਤਾ ਨਹੀਂ ਕੀ ਕਹਿਣ ਆਈ ਸੀ ਤੈਨੂੰ।
ਕੰਮ ਦੀ ਗੱਲ ਤਾਂ ਤੂੰ ਕਰਨ ਨਹੀਂ ਆਈ, ਇਹੀ ਆ, ਹੁਣ ਐ ਹੁੰਦੀ ਨਹੀਂ ਭੁੱਕੀ ਭਾਕੀ ਨਾ ਖਾਇਆ ਕਰ। ਬੈਠੀ ਗੱਲ ਕਿ ਮੇਰੀ ਗੱਲ ਯਾਦ ਆ ਗਈ ਨੀ।
ਹਾਂ, ਬੋਲ।
ਜਦੋਂ ਆਪਾਂ ਤੇਰੇ ਭਾਈ ਦੇ ਵਿਆਹ ਗਏ ਤੇ ਨੀ ਨਾ, ਉੱਥੇ ਜਦੋਂ ਮੇਰੇ ਸਾਲੀ ਨੇ ਬੋਲੀ ਪਾਈ, ਜੀਜਾ ਮੇਰਾ ਫੁੱਲ ਵਰਗਾ, ਮੈਂ ਉਹਦੀ
ਹਾਂ। ਵੇ ਖੜ ਜਾ, ਖੜ ਜਾ, ਖੜ ਜਾ। ਹਾਂ, ਮੈਂ ਤੈਨੂੰ ਇਹੀ ਕਹਿਣ ਆਈ ਸੀ, ਤੇਰੀ ਸਾਲੀ ਆ ਰਹੀ ਆ, ਜਾ ਕੇ ਬੱਸ ਅੱਡਿਓਂ ਲੈ ਆ ਉਹਨੂੰ।
ਹਾਂ।
अभी मजा आएगा ना भिड़ू।
ਫਿਰ ਤੂੰ ਸਿੱਧੇ ਸਿੱਧੇ ਹੀ ਕਹਿ ਦੇ ਤਾਂ ਨਹੀਂ, ਅੱਧੇ ਘਰ ਵਾਲੀ ਆ ਰਹੀ ਹੈ। ਕਿਹੜੀ ਆਈ ਹੈ ਨੀ?
ਛੋਟੀ ਵਾਲੀ ਆਈ ਆ, ਅਮਨ।
ਚੱਲ ਵਧੀਆ, ਮੇਰੇ ਸਾਲੇ ਦੀ ਕਿਤੇ ਉਹ ਆ ਗਈ, ਉਹ ਜਿਹੜੇ ਕਾਲੇ ਕੱਟੇ ਨੂੰ ਵਿਆਹੀ ਹੋਈ ਹੈ।
ਦੇਖ ਕੇ ਬੋਲਿਆ ਕਰ ਮਾੜਾ ਮੋਟਾ, ਮੇਰੀ ਭੈਣ ਆ ਉਹ।
ਭੈਣ ਆ ਫਿਰ।
ਹਾਂ,
ਉਹ ਤਾਂ ਨਹੀਂ ਮੇਰਾ ਸਾਲਾ ਤੇਰਾ ਭੈਣਾ ਹੈਗਾ, ਉਹਦੀ ਕੋਈ ਮੇਰ ਕਰਨ ਹੈ ਨਹੀਂ, ਕਾਲਾ ਕੱਟਾ ਉਹ।
ਮੇਰਾ ਜੀਜਾ ਇੰਨਾ ਵਧੀਆ, ਤੇਰੇ ਵਰਗਾ ਥੋੜੀ ਨਾ, ਆ ਭੁੱਕੀ ਖਾ ਕੇ ਸਵੇਰੇ ਹੀ ਬਹਿ ਜਾਂਦਾ ਅਮਲ ਮਾਰਨ।
ਮੇਰੇ ਸਾਲੇ ਦੀ ਵੀ, ਜਦੋਂ ਮੈਂ ਬੈਠਿਆ ਹੁੰਨਾ ਨਾ ਮੇਰੇ ਸਾਢੂ ਨਾਲ, ਮੇਰਾ ਸਾਲਾ ਐਂ ਲੱਗਦਾ ਜਿਵੇਂ ਕਲੀ ਦੇ ਉੱਤੇ ਆਪਾਂ ਕਾਲੇ ਕੋਲਾ ਡੇਗ ਦਈਏ, ਹਨਾ?
ਬਹਿ ਬਹਿ, ਬਾਹਲਾ ਸੋਹਣਾ ਨਹੀਂ ਹੈਗਾ ਤੂੰ, ਜਾ ਕੇ ਉੱਠ ਕੇ ਲਿਆ, ਕਿਤੇ ਬੱਸ ਅੱਡੀ ਖੜੀ ਰਹੇ ਉਹ।
ਜਾਨਾ ਮੈਂ, ਐਂ ਕਰ, ਜਦ ਚਾਹ ਦੀ ਕੱਪੀ ਪਿਆ ਫਿਰ ਹੱਡ ਨਾਲ ਤੈਨੂੰ ਪਤਾ ਹੀ ਹੈ।
ਵੇ ਤੇਰੇ ਸਰਾਣੇ ਧਰੀ ਪਈ ਆ, ਆ ਚੱਕ ਕੇ ਪਾ ਵੀ ਨਹੀਂ ਸਕਦਾ।
ਨਹੀਂ ਜੇ ਇੱਜ਼ਤ ਜੀ ਹੋ ਜਾਂਦੀ ਹੈ, ਹੋਰ ਤਾਂ ਕੁਛ ਨਹੀਂ, ਜੇ ਘਰ ਵਾਲੀ ਪਾ ਕੇ ਦੇ ਦੇ, ਹੋਰ ਤਾਂ ਕੋਈ ਨਹੀਂ। ਐਨੂੰ ਆਪਣੇ ਗੁਆਂਢੀ ਗੁਆਂਢੀ ਇੱਧਰ ਤੱਕ ਕੇ ਦੇਖਦੇ ਹੋਣਗੇ, ਅਗਲਾ ਕਹੂ, ਹਾਂ ਕਿੰਨੀ ਇੱਜ਼ਤ ਕਰਦੀ ਆ, ਹਨਾ ਓਏ।
ਪਤਾ ਹੀ ਆ ਲੋਕਾਂ ਨੂੰ ਕਿੰਨੀ ਕੁ ਇੱਜ਼ਤ ਕਰਦੀ ਆ।
ਤੂੰ ਹੌਲੀ ਮਰਦਾ ਕਰ, ਡੱਫਦਾ ਕਰ ਐਂ, ਜੇ ਹੌਲੀ ਬੋਲੇ ਕਿਸੇ ਨੂੰ ਨਾ ਸੁਣੇ, ਅਗਲਾ ਕਹਿੰਦਾ ਹੱਦ ਹੋਈ ਜੀ ਰਹਿੰਦੇ ਨੇ ਓਏ, ਉਹ ਜਮੀ ਨਹੀਂ ਕੰਨੋਂ ਪਾਈ ਸੁਣਦੀ।
ਓ ਵੇ ਬਸ ਕਰ, ਬਸ ਕਰ, ਫੜ ਚਾਹ, ਜਲਦੀ ਪੀ ਲੈ ਤੇ ਵਗ ਜਾ ਛੇਤੀ। ਚੱਲ ਮੈਂ ਕੰਮ ਧੰਦੇ ਕਰ ਲਾਂ।
ਕੰਮ ਨੂੰ ਤੂੰ ਕਰੇਂਗੀ ਕਲੀ। ਐਂ ਤਾਂ ਨਹੀਂ ਮੂਣ ਕੇ ਜਾਇਆ ਜਾਂਦਾ, ਠੰਡੇ ਬਹੁਤ ਹੈ, ਮੇਰਾ ਸਾਲਾ ਕੋਰਾ ਜੰਮਦਾ ਹੈ। ਨਹੀਂ, ਮੈਂ ਕਿਹਾ ਸੁਣਦੀ ਨਹੀਂ ਓਏ।
ਹਾਂ ਬੋਲ, ਕੀ ਕੰਮ ਹੈ?
ਕੀ ਕਰਦੀ ਐ?
ਮੈਂ ਤਾਂ ਸਬਜ਼ੀ ਧਰਦੀ ਆ।
ਥੋੜਾ ਜਿਹਾ ਉਰੇ ਆਣਾ ਨਹੀਂ, ਕਿੰਨਾ ਕੁ ਟਾਈਮ ਲੱਗੂ?
ਤੇ ਮੇਰੇ ਕੋਲ ਨਹੀਂ ਟਾਈਮ ਹੈਗਾ, ਹਜੇ ਤਾਂ ਤੜਕਾ ਲਾ ਰਹੀ ਆ, ਮੈਨੂੰ ਲੱਗਣਗੇ 5-10 ਮਿੰਟ, ਫੇਰ ਆਉਂਗੀ।
ਐਂ ਪੁੱਛਣਾ ਸੀ। ਚੱਲ ਸਰ ਗਿਆ, ਕਿਤੇ ਕੰਮ ਛੱਡ ਕੇ ਆ ਜੇ।
ਵੇ ਵਗ ਜਾ, ਹਲੇ ਉਰੀ ਬੈਠਾ, ਕੁੜੀ ਉਡੀਕਦੀ ਹੋਊ ਤੈਨੂੰ।
ਬਸ 10 ਮਿੰਟ ਠੀਕ ਆ, ਮੇਰਾ ਸਾਲਾ ਸਾਈਕਲ ਮੋਟਰ ਐ ਜਾਊਗਾ ਤੇ ਮੂਹਰਲਾ ਟਾਇਰ ਤਾਂ ਲੱਗਣਾ ਹੀ ਨਹੀਂ ਹੈਗਾ ਥੱਲੇ।
ਵੇ ਵਗ ਜਾ ਵਗ ਜਾ, ਬੈਠਾ ਭਕਾਈ ਨਾ ਮਾਰੀ ਜਾ।
ਲੈ ਚੰਗਾ, ਨਹੀਂ ਮੈਂ ਜਾਨਾ।
ਪਹਿਲਾਂ ਖੜ ਜਾ।
ਤੇਲ ਚੋਵੇਂਗੀ?
ਵੇ ਤੇਲ ਨਹੀਂ ਚੋਣਾ, ਆ ਤਾਰ।
ਨੰਗਾ ਹੋ ਜੂ ਮੈਂ।
ਵੇ ਜਲੂਸ ਕੱਢੇ, ਇੰਨੇ ਤਾਂ ਕੱਪੜੇ ਪਹਿਨੇ ਹੋਏ, ਕਹਿੰਦਾ ਨੰਗਾ ਹੋ ਜੂ।
ਨਹੀਂ, ਪਾਲਾ ਚੜ ਜੂ, ਕੋਰਾ ਜੰਮਦਾ ਹੈ।
ਵੇ ਜਲੂਸ ਕਿਉਂ ਕਢਾਇਆ ਤੂੰ? ਸਾਲੀ ਨੂੰ ਲੈਣ ਜਾਣਾ।
ਸਾਲੀ ਨਾ ਹੋਈ, ਕਟਰੀਨਾ ਕੈਫ ਹੋਊਗੀ। ਤੂੰ ਤਾਂ ਮੇਰੇ ਆਏ ਕਿਉਂ ਕਰਦੀ ਹੈ ਦੇਖੀ।
ਵੇ ਉਹ ਕਟਰੀਨਾ ਕੈਫ ਤਾਂ ਘੱਟ ਵੀ ਨਹੀਂ ਹੈਗੀ, ਬਸ ਮੈਂ ਹੀ ਸੀ ਜਿਹੜੀ ਮੇਰੀ ਕਿਸਮਤ ਫੁੱਟੀ ਸੀ, ਜਿਹੜੀ ਫਸ ਗਈ ਤੁਹਾਡੇ ਝੁੱਡੂਆਂ ਦੇ।
ਮੈਂ ਐਂ ਕਰੀ, ਮੇਰਾ ਸਾਲਾ ਜਿਹੜਾ ਕਾਲਾ ਜਿਹਾ ਤੁਹਾਡਾ ਜਮਾਈ ਹੈ ਨਾ, ਮੇਰੇ ਸਾਹਮਣੇ ਬਿਠਾ ਕੇ ਮੇਰੇ ਨਾਲ ਗੱਲਾਂ ਚਲਾਈ ਉਹਨੂੰ।
ਗੱਲਾਂ ਚਲਾਈ ਆ, ਜਿਹੜਾ ਤੈਨੂੰ ਕੰਮ ਕਿਹਾ ਪਹਿਲਾਂ ਉਹ ਕਰ ਲੈ, ਫੂਕ ਲੈ। ਤੇਰੇ ਨਾਲ ਤਾਂ ਸਪੇਰੇ ਹੀ ਚੰਗੇ ਨੇ।
ਕੋਈ ਨਹੀਂ, ਚੜੀਆਂ ਡਿੱਕੇ ਕਦੇ ਖਾਧੀ ਪੀਤੀ।
ਜੀਜੂ, ਜੀਜੂ, ਕੀ ਹੋਇਆ ਤੁਹਾਨੂੰ? ਕਿਵੇਂ ਹੋ?
ਕੁਝ ਨਹੀਂ, ਕੁਝ ਨਹੀਂ।
ਦੀਦੀ ਕਿਵੇਂ ਨੇ ਮੇਰੇ?
ਕਿਧਰੇ ਨਹੀਂ ਸੱਪ ਲੜਿਆ ਤੇ ਤੇਰੀ ਦੀਦੀ ਦੇ ਬਾਣੀਆਂ ਦੀਦੀ ਦੀ। ਹਾਏ, ਇੰਨਾ ਸੋਹਣਾ ਸੁਪਨਾ ਆ ਰਿਹਾ ਸੀ। ਬਹਿ ਜਾ।
ਇੱਕ ਮਿੰਟ ਜੀਜੂ, ਚਲੋ।
ਇਹ ਬੰਦੇ ਵਾਂਗੂ ਕਿਉਂ ਬਹਿਨੀ ਐ?
ਜੀਜੂ, ਅੱਜ ਕੱਲ ਬੰਦਿਆਂ ਤੇ ਕੁੜੀਆਂ 'ਚ ਕੋਈ ਫਰਕ ਨਹੀਂ ਹੁੰਦਾ।
ਲੱਗਣੀ ਫਰਕ ਨਹੀਂ ਹੁੰਦਾ, ਜਾਨ ਦਾ ਫਰਕ ਹੁੰਦਾ।
ਏਦਾਂ ਹੀ ਬਹਿੰਦੇ ਨੇ ਜੀਜੂ ਅੱਜ ਕੱਲ।
ਤੂੰ ਕਰਾਵੇਂਗੀ ਬੇਇੱਜ਼ਤੀ, ਜਦੋਂ ਮੈਂ ਪਿੰਡ ਵਿੱਚ ਦੀ ਲੰਘੂੰਗਾ ਕੀ ਕਹਿਣਗੇ ਲੋਕ ਮੈਨੂੰ?
ਕੁਛ ਨਹੀਂ ਕਹਿੰਦੇ ਜੀਜੂ, ਚਲੋ ਤੁਸੀਂ।
ਹਾਏ ਹਾਏ, ਜਾਂਦੇ ਜਾਂਦੇ ਸੁਪਨਾ ਆ ਜੇ ਰੱਬਾ, ਓਏ ਓਏ ਓਏ, ਕਿਆ ਫਿਲਮ ਸੀ ਆ।
ਦੇਖ ਕੇ ਚਲਾ ਲਓ।
ਬੀਬੀ ਬੀਬੀ।
ਆ ਜਾਓ ਜੀਜਾ ਜੀ ਤੁਸੀਂ ਵੀ।
ਏ ਤੂੰ ਜਾ, ਮੈਂ ਬਾਅਦ ਚ ਆਊਂਗਾ।
ਸਤਿ ਸ਼੍ਰੀ ਅਕਾਲ ਦੀਦੀ ਜੀ।
ਹੋਰ ਭੈਣੇ, ਕਿਵੇਂ ਆ?
ਵਧੀਆ ਦੀਦੀ, ਤੁਸੀਂ ਦੱਸੋ?
ਚੱਲ ਆ ਜਾ ਅੰਦਰ ਬਹਿ, ਥੱਕ ਗਈ ਹੋਏਗੀ ਸਫ਼ਰ 'ਚ।
ਦੀਦੀ, ਤੁਸੀਂ ਨਾ ਜੀਜਾ ਜੀ ਨੂੰ ਮੋਟਰਸਾਈਕਲ ਫੜਾਇਆ ਨਾ ਕਰੋ, ਆਂਦਾ ਤਾਂ ਹੈ ਨਹੀਂ, ਹੈਂਡੀਕੈਪਟ ਹੋ ਜਾਣਗੇ, ਲੱਤ ਬਾਂਹ ਤੜਾ ਲੈਣੀ ਇਹਨਾਂ ਨੇ ਆਪਣੀ।
ਨੀ ਕੀ ਕਰਾਂ, ਸੁਣੇ ਵੀ ਤਾਂ ਮੇਰੀ। ਚੱਲ ਬੈਠ ਤੂੰ, ਛੱਡ ਪਰੇ ਇਹਨੂੰ।
ਜੀਜਾ ਜੀ ਨੂੰ ਮੋਟਰਸਾਈਕਲ ਨਾ ਫੜਾਇਆ ਕਰੋ, ਕੈਂਡੀਡੇਟ ਹੋ ਜਾਣਗੇ। ਮੋਟਰਸਾਈਕਲ ਨਾਲ ਕੈਂਡੀਡੇਟ ਦਾ ਕੀ ਸੰਬੰਧ? ਚਲੋ ਨਾ, ਉਹ ਹੋ ਜਾ ਬਣਾਈਏ ਖੜਾ, ਬੇਇੱਜ਼ਤੀ ਹੋ ਜਾਊਗੀ। ਹੁਣ ਤਾਂ ਬੇਇੱਜ਼ਤੀ ਹੋਊਗੀ, ਬੁਲਾਣੀਆਂ ਪੈਣਗੀਆਂ। ਨਹੀਂ ਆਈਓ ਮਹਾਰਾਜਾ, ਨਹੀਂ ਆਈਓ ਮਹਾਰਾਜਾ, ਆ ਮਹਾਰਾਜਾ ਆਈਓ, ਆਈਓ ਮਹਾਰਾਜਾ। ਨਹੀਂ ਆ ਜਾ, ਐਨੀ ਛੇਤੀ ਤਾਂ ਆਸਟ੍ਰੇਲੀਆ ਤੋਂ ਬੰਦੇ ਆ ਜਾਂਦੇ ਨੇ। ਪਹਿਲਾਂ ਤਾਂ ਹੀ ਬੈਠ ਲਿਆ।
ਹਾਏ ਰੱਬਾ ਵੇ, ਬੂ ਪਾਈਆਂ ਦੀ।
ਆਏ ਖੱਲੀ ਚੜ ਗਈ ਨਹੀਂ।
ਵੇ ਕਿਵੇਂ ਲੱਤ ਫਸਾਈ ਬੈਠਾ ਹੈ?
ਪਸਾਨ ਨੂੰ ਪੈਂਦੇ ਯਾਰਾਂ ਦੀ।
ਉਹੀ ਕੰਮ ਹੋ ਗਏ ਜਿਹੜੇ ਕੰਮ ਤੋਂ ਡਰਦੇ ਦੀਦੀ।
ਤੂੰ ਚੁੱਕਾ, ਬਾਅਦ ਚੋਂ ਗੱਲਾਂ ਕਰੀ। ਆਏ ਰੱਬਾ,
ਖੜੇ ਹੋਵੋ ਜੀਜਾ ਜੀ।
ਇਹਨੂੰ ਫੜ ਲਾ ਉੱਠ ਕੇ।
ਕਿੰਨੇ ਵਾਰੀ ਕਿਹਾ, ਕਿੰਨੇ ਵਾਰੀ ਕਿਹਾ ਵੀ ਦੂਜਾ ਸਟੈਂਡ ਲਾ ਲੈਂਦੇ ਇੱਕ ਲੱਤ ਵਾਲਾ, ਖਿੱਚਣ ਪਿੱਛੋਂ।
ਵੇ ਕੋਈ ਨਹੀਂ, ਲੱਤ ਹੀ ਫਸੀ ਸੀ, ਮਰਿਆ ਤਾਂ ਨਹੀਂ ਸੀ। ਕਿਵੇਂ ਮਾਰਦਾ ਸੀ ਚੀਕਾਂ।
ਜਦੋਂ ਨਹੀਂ ਆਂਦਾ ਜੀਜਾ ਜੀ, ਨਾ ਚੱਕਿਆ ਕਰੋ ਮੋਟਰਸਾਈਕਲ ਨੂੰ ਤੁਸੀਂ।
ਹੁਣ ਤੈਨੂੰ ਕੀ ਸੁਣਾਵਾਂ ਕੁੜੀਏ, ਇਹਨੇ ਤਾਂ ਮੇਰੀ ਮੱਤ ਮਾਰੀ ਪਈ ਐ। ਸੌਣ ਲੱਗੇ ਜਦੋਂ ਚਾਹ ਪਾਉਂਦੇ ਆ ਲੱਸੀ ਲੱਗਦੀ ਐ, ਲੱਸੀ ਮੈਨੂੰ ਚਾਹ ਲੱਗਦੀ ਐ।
ਹੋਰ ਤੈਨੂੰ ਹੋਰ ਕੌਣ ਆ ਕੇ ਬੁਲਾ ਕੇ ਜਾਂਦੀ ਆ? ਨਾਲੇ ਸਭ ਕੁਝ ਤੈਨੂੰ ਮਿਲਦਾ, ਫਿਰ ਵੀ ਆਹੀ ਚੱਜ ਕਰਦਾ ਤੂੰ।
ਮੂੰਹ।
ਨਹੀਂ ਆ ਜਾ ਅੰਦਰ, ਇਹ ਤਾਂ ਮਾਰੀ ਜਾਊ ਬੋਲ।
ਕੀ ਆ ਜੀਜਾ ਜੀ ਵੀ ਐ ਨਹੀਂ ਨੇਗੇ।
ਕਿਵੇਂ ਤੁਰਦੀ ਐ ਠੁੰਮ ਠੁੰਮ ਠੁੰਮ। ਨਹੀਂ ਅੰਦਰੇ ਲਾਈ ਆ ਕੁਚਰ ਕੁਚਰ ਮੇਰੇ ਲਵੇ ਆ, ਉਰੇ ਆ ਜਾ ਤਾਂ ਨਹੀਂ ਬਾਹਰ, ਮੌਸਮ ਠੀਕ ਹੋ ਰਿਹਾ ਨਾਲੇ ਕਹਿੰਦੀ ਆਪੇ।
ਚਲੋ ਆ ਜਾਓ ਦੀਦੀ, ਬਾਹਰ ਹੀ ਬੈਠ ਜਾਂਦੇ ਆ।
ਹੋਰ ਇਹ ਤਾਂ ਬੌਲੀ ਆ, ਸਾਰਾ ਦਿਨ ਅੰਦਰੇ ਘੁਸੜੀ ਰਹਿੰਦੀ ਐ। ਆ ਉਰੇ ਬਹਿ, ਉਰਾਂ ਨੂੰ ਹੋ ਜਾ ਥੋੜ੍ਹਾ।
ਮੈਂ ਕਹਿੰਦਾ ਤੂੰ ਇੱਧਰ ਨੂੰ ਹੋ ਜਾ, ਲੈ ਮੈਂ ਇੱਧਰ ਬੈਠ ਗਈ।
ਲਓ ਜੀ ਬੈਠੋ।
ਐ ਕਿ ਮੈਂ ਚੁੰਡੀਆਂ ਵੜਦਾ।
ਕੀ ਪਤਾ ਤੇਰਾ?
ਤੇਰਾ ਕੀ ਪਤਾ ਨਾਲੇ ਹੋਰ ਕਿਵੇਂ ਨਾਸ ਚੜੀ ਐ।
ਚੱਲ ਛੱਡ ਭੈਣੇ ਇਹਨੂੰ ਤਾਂ, ਤੂੰ ਦੱਸ ਹੋਰ ਘਰੇ ਕਿਵੇਂ ਨੇ ਸਾਰੇ?
ਸਾਰੇ ਠੀਕ ਨੇ ਦੀਦੀ, ਤੁਸੀਂ ਦੱਸੋ?
ਹਾਂ ਬਸ ਤੈਨੂੰ ਦੇਖ ਹੀ ਰਹੀ ਹਾਂ, ਇੱਧਰ ਤਾਂ ਚੱਲੀ ਜਾਂਦੀ ਹੈ ਗੱਡੀ।
ਚਲੋ।
ਚੱਲ ਇਹ ਦੱਸ, ਤੇਰੀ ਡਾਕਟਰੀ ਦੀ ਪੜ੍ਹਾਈ ਚੱਲ ਰਹੀ ਸੀ, ਉਹਦਾ ਕੀ ਬਣਿਆ?
ਦੀਦੀ, ਸਟੱਡੀ ਤਾਂ ਮੇਰੀ ਕਦੋਂ ਦੀ ਪੂਰੀ ਹੋਈ ਆ, ਮੈਨੂੰ ਤਾਂ ਜੌਬ ਵੀ ਮਿਲ ਗਈ, ਨੌਕਰੀ ਹਸਪੀਟਲ 'ਚ।
ਨੀ ਚੱਲ ਵਧਾਈਆਂ, ਇਹ ਤਾਂ ਬਹੁਤ ਵਧੀਆ ਗੱਲ ਹੋ ਗਈ।
ਹਾਂਜੀ।
ਕਿੱਥੇ ਮਿਲੀ ਆ?
ਹਾਂਜੀ ਦੀਦੀ, ਪਟਿਆਲੇ ਦੀਦੀ, ਸਰਕਾਰੀ ਹਸਪੀਟਲ।
ਅੱਛਾ, ਪਟਿਆਲੇ।
ਹਾਂਜੀ।
ਹਸਪਤਾਲ 'ਚ?
ਹਾਂ ਜੀਜਾ ਜੀ।
ਛੱਡ ਪਰੇ ਇਹਨੂੰ ਤਾਂ, ਹੋਰ ਦੱਸ ਤੂੰ ਆਉਣ ਜਾਣ ਕਿਵੇਂ ਕਰਦੀ ਆ ਤੂੰ ਫਿਰ?
ਬਸ ਦੀਦੀ, ਬੱਸ ਤੇ ਚਲੀ ਜਾਂਦੀ ਆ, ਕਦੇ ਕਦੇ ਵੀਰਾ ਛੱਡ ਆਉਂਦਾ ਹੈਗਾ ਛੋਟਾ।
ਚੱਲ ਚੱਲ ਇਹ ਵੀ ਵਧੀਆ ਨਾ।
ਹਾਂਜੀ।
ਹੋਰ ਮੰਮੀ ਹੋਣੀ ਠੀਕ ਰਹਿੰਦੇ ਨੇ?
ਹਾਂਜੀ, ਸਾਰੇ ਠੀਕ ਠਾਕ ਰਹਿੰਦੇ ਨੇ, ਤੁਹਾਨੂੰ ਬਹੁਤ ਯਾਦ ਕਰਦੇ ਨੇ ਸਾਰੇ।
ਚੱਲ ਐਂ ਕਰ।
ਹਾਂਜੀ।
ਆਏ, ਮੈਨੂੰ ਤਾਂ ਆਪ ਬੜੀ ਯਾਦ ਆਉਂਦੀ ਆ, ਕੀ ਕਰਾਂ ਇਹਨਾਂ ਪੁੱਤੇ ਦਾ ਲੈ ਕੇ ਨਹੀਂ ਆਉਂਦਾ ਮੈਨੂੰ।
ਚਲੋ ਕੋਈ
ਜੇ ਮੈਂ ਜੀ ਉਤਰਿਆ ਨਾ, ਇਹ ਰੋਜ਼ ਦੇਖ ਔਖੀ ਹੁੰਦੀ ਆਂਦੀ ਜਾਂਦੀ। ਤੂੰ ਮੈਨੂੰ ਇਹਨੂੰ ਆ ਛੱਡਣਾ ਆਉਣ ਤੇ ਜੇ ਕਰ ਦੋ ਤਾਂ ਉੱਥੇ ਹੀ ਰਹਿ ਜਾ ਕਰੂੰਗਾ ਮੈਂ ਮੇਰੇ ਸਹੁਰੇ।
ਨਾ ਚੰਗਾ ਲੱਗੇਗਾ ਤੂੰ ਘਰ ਜਮਾਈ ਬੈਠਦਾ।
ਨਹੀਂ, ਤਨਖਾਹ ਕਰਦੀ ਓ 5-4 ਹਜ਼ਾਰ ਹੈ ਮੇਰੀ, ਫੇਰ ਤਾਂ ਅਗਲਾ ਕਿ ਤੂੰ ਨੌਕਰੀ ਕਰਦਾ ਹੈ।
ਵੀ ਤੇਰੀਆਂ ਨਹੀਂ ਮੁੱਕਣੀਆਂ ਜਬਲੀਆਂ। ਭੈਣੇ ਤੂੰ ਬੈਠ, ਮੈਂ ਚਾਹ ਬਣਾ ਕੇ ਲੈ ਕੇ ਆਨੀ ਆ।
ਚਲ ਕੋਈ ਹਾਂ ਕੋਈ ਨਾ ਦੀਦੀ ਜੀ।
ਇੱਥੇ ਹੀ ਬੈਠੀ ਰਹੀ, ਬੰਦਾ ਵਧੀਆ ਨਹੀਂ ਹੈਗਾ, ਇਹ ਕੰਮ ਦਾ ਨਹੀਂ।
ਹਾਂ, ਕੋਈ ਨਾ ਜੀ, ਕੋਈ ਨਾ।
ਬੜੇ ਜੂੜੇ ਵਾਲੀ ਆ ਜਾ, ਨਹੀਂ ਤਾਂ ਉਹ ਮਰੀ ਜਾਂਦੀ ਹੈ। ਉਰੇ ਆ ਜਾ ਤੂੰ, ਮੇਰੀ ਛੋਟੀ ਸਾਲੀ, ਅੱਧੇ ਘਰ ਵਾਲੀ, ਆ ਜਾ ਉਰੇ। ਐਂ ਕਿਉਂ ਕਰਦੀ ਐ?
ਬੈਠ ਜਾਓ ਜੀਜਾ ਜੀ।
ਹਾਂ, ਫਿਰ ਮੈਂ ਆ ਜਾਂਦਾ ਇੱਧਰ ਲੈ। ਹਾਂ, ਤੂੰ ਐਂ ਦੱਸ, ਹਸਪਤਾਲ 'ਚ ਜਾਂਦੀ ਹੁੰਦੀ ਐ ਤੂੰ?
ਹਾਂਜੀ।
ਉੱਥੇ ਫਿਰ ਟਰਮਾਡੋਲ ਦਾ ਪੱਤਾ ਕਿੰਨੇ ਦਾ ਹੈ?
ਉਹ ਤਾਂ ਪੇਨ ਵਾਸਤੇ ਹੁੰਦੀ ਆ ਜੀਜਾ ਜੀ, ਤੁਸੀਂ ਕੀ ਕਰਨਾ ਉਹਦਾ?
ਵਾਹ ਜੀ, ਸਾਡੇ ਪਿੰਡਾਂ 'ਚ ਤਾਂ ਉਹਦੀ ਬਾਹਲੀ ਮਸ਼ਹੂਰੀ ਹੈ ਉਹਦੀ। ਇੱਥੇ ਤਾਂ ਜਦੋਂ ਦੋ ਖਾ ਲੈਂਦੇ ਆ ਨਾ, ਮੇਰਾ ਸਾਲਾ ਦਿਮਾਗ ਐ ਐ ਚੱਲੀ ਜਾਂਦਾ ਹੈ, ਪੱਖਾ ਉੱਪਰ ਚੱਲੀ ਜਾਂਦਾ ਹੈ। ਕਦੇ ਕਿ ਜਦੋਂ ਐ ਪੂਰੇ ਤੋਨੇ ਤੇ ਆ ਜਾਂਦਾ ਸਰੀਰ, ਫਿਰ ਤਾਂ ਇੰਝ ਹੀ ਕਰਦਾ ਪੱਖੇ ਦੇ ਨਾਲੇ ਘੁੰਮੀ ਜਾਈਏ, ਨਾਲੇ ਘੁੰਮੀ ਜਾਈਏ। ਸਹੁੰ ਲੱਗੇ ਜਿੱਦੇ ਤਿੰਨ ਚਾੜੀਆਂ ਹੁੰਦੀਆਂ ਨੇ ਨਾ, ਉਹਦੇ ਤਾਂ ਘਰੇ ਆ ਕੇ ਤੇਰੀ ਭੈਣ ਵੀ ਮੈਨੂੰ ਤਾਂ ਨਾ ਸਹੁੰ ਲੱਗੇ ਹੇਮਾ ਮਾਲਿਨੀ ਲੱਗਦੀ ਆ। ਕਦੇ ਕਦੇ ਤੈਨੂੰ ਜੀ ਕਰਦਾ ਮੈਂ 100 ਫੰਗ ਕਰਾ ਲਿਆ, ਮੈਂ 100 ਫੰਗ, ਪਰ ਮੇਰੇ ਸਾਲੀ ਨੂੰ ਜਦੋਂ ਛੇੜਦਾ ਉਹ ਤਾਂ ਬਗਾੜੀ ਵਾਂਗੂ ਬੂ ਬਹੂ ਕਰ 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 ਪੈਂਦੀ ਆ, ਮੈਨੂੰ ਤਾਂ ਜਮੀ ਨੀ ਚੰਗਾ ਸਮਝਦੀ। ਤੂੰ ਆ ਦੱਸ, ਮੇਰੇ 'ਚ ਹੈ ਕੋਈ ਬਿੰਗ ਬਲ? ਹੈਂ?
ਨਾ ਜੀਜਾ ਜੀ, ਤੁਸੀਂ ਤਾਂ ਬਹੁਤ ਸਿੱਧੇ ਹੋਗੇ।
ਹਾਂ, ਫਿਰ ਉਹੀ ਤਾਂ ਕਹਿਣਾ, ਮੈਂ ਤਾਂ ਸਰੀਏ ਵਾਂਗੂ ਸਿੱਧਾ ਮੈਂ ਤਾਂ।
ਹੋਰ।
ਇਹ ਸਾਲੀ ਪਤਾ ਨਹੀਂ ਕਿਉਂ ਮੈਨੂੰ ਪਸੰਦ ਨਹੀਂ ਕਰਦੀ, ਕਿ ਮੈਂ ਕਮਾਲ ਮੰਨਦਾ ਇਹਦੀ, ਹਨਾ ਹਨਾ। ਕਹਿੰਦੀ ਆਹ ਵਾਲ ਕਿੱਥੋਂ ਕਰਾਏ ਤੇ ਨਹੀਂ ਐਵੇਂ ਤਾਂ?
ਇਹ ਰਿਬੌਂਡ ਕਰਾਏ ਨੇ ਜੀਜਾ ਜੀ ਮੈਂ।
ਹੈਂ?
ਹਾਂਜੀ, 5000 ਰੁਪਇਆ ਲੱਗਿਆ ਇਹਨਾਂ ਤੇ।
ਲਵਾਉਂਡ ਕਰਾਉਣ ਤੇ?
ਹੋਰ। ਸੋਹਣੇ ਨੇ ਜੀਜਾ ਜੀ।
ਹਾਂ ਨਾ, 5000 ਦੇ ਟਰਮਾਡੋਲ ਦੇ ਪੱਤੇ ਆਣਗੇ। ਤੈਂ ਤਾਂ 6 ਮਹੀਨਿਆਂ ਦਾ ਕੋਟਾ ਸਰ ਸਰ ਤੇ ਲਾਤਾ ਕਮਲੀ ਜੀ।